ਸੋ ਅੱਜ ਆਪਾਂ ਦੇਖਣਾ ਵਚਨ ਸਾਨੂੰ ਕੀ ਦੱਸਦਾ ਆ, ਪਰਮੇਸ਼ਵਰ ਜੀ ਸਾਥੋਂ ਕੀ ਚਾਹੁੰਦੇ ਹਨ। ਤੇ ਅੱਜ ਦੇ ਵਚਨ ਦਾ ਮੁਖੜਾ ਹੈ, ਜਾਓ ਤੇ ਪ੍ਰਚਾਰ ਕਰੋ। ਹਾਲੇਲੂਇਆ। ਕਿੰਨੇ ਜਾਣੇ ਪ੍ਰਚਾਰਕ ਬਣਨਾ ਚਾਹੁੰਦੇ ਆ? ਪ੍ਰਭੂ ਦੀ ਵਡਿਆਈ ਹੋਵੇ। ਅੱਗੇ ਤਾਂ ਖੋਜੇਵਾਲ ਚਰਚ ਹੀਲਿੰਗ ਮਿਨਿਸਟਰੀ ਆ, ਮੈਨੂੰ ਲੱਗਦਾ ਹੁਣ ਇਦਾਂ ਵੀ ਕਿਹਾ ਕਰਨਾ, pastors ministry, preachers ministry, in Jesus name. Hallelujah. ਤੇ ਆਪਾਂ ਕੀ ਕਿਹਾ ਕਰਨਾ? ਚਰਚ ਆਫ ਪ੍ਰੀਚਰਸ, ਪ੍ਰਚਾਰਕਾਂ ਦੀ ਚਰਚ, ਪ੍ਰਚਾਰਕਾਂ ਦੀ ਕਲੀਸਿਆ। ਹਾਲੇਲੂਇਆ। ਪ੍ਰਭੂ ਜੀ ਦੀ ਵਡਿਆਈ ਹੋਵੇ ਕਿ ਪ੍ਰਭੂ ਨੇ ਸਾਡੇ ਵਿੱਚ ਇੰਨੇ ਯੋਧੇ ਬਿਠਾਏ ਆ ਤੇ ਉਹਨੇ ਚੁਣ ਚੁਣ ਕੇ ਜਿਨ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਕਰਦਾ, ਉਹਨਾਂ ਨੂੰ ਖੋਜੇਵਾਲ ਦੀ ਕਲੀਸਿਆ ਦੇ ਵਿੱਚ ਇਕੱਠਿਆਂ ਕੀਤਾ। ਹਾਲੇਲੂਇਆ। ਤੇ ਆਪਾਂ ਦੇਖਾਂਗੇ ਨਿਊ ਟੈਸਟਾਮੈਂਟ ਦੇ ਵਿੱਚ ਮਰਕਸ ਦੀ ਕਿਤਾਬ, ਉਸ ਦਾ 16 ਨੰਬਰ ਅਧਿਆਏ ਤੇ ਉਸ ਦੀ 15 ਨੰਬਰ ਪੰਕਤੀ ਦੇ ਵਿੱਚ।
ਉਸ ਨੇ ਉਹਨਾਂ ਨੂੰ ਆਖਿਆ, ਤੁਸੀਂ ਸਾਰੇ ਜਗਤ ਵਿੱਚ ਜਾ ਕੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ।
ਹਾਂਜੀ, ਇਸ ਤੋਂ ਉੱਪਰ ਇੱਕ ਆਇਤ ਆ, ਪਲੀਜ਼ ਉਹ ਪੜ੍ਹੋ, 14 ਨੰਬਰ।
ਇਹਦੇ ਮਗਰੋਂ ਉਸਨੇ ਉਹਨਾਂ 11 ਨੂੰ ਜਾਂ ਉਹ ਖਾਣ ਬੈਠੇ ਸਨ, ਵਿਖਾਲੀ ਦਿੱਤੀ ਅਤੇ ਉਹਨਾਂ ਦੀ ਬੇਪਰਤੀਤੀ ਅਰ ਸਖਤ ਦਿਲੀ ਦਾ ਉਲਾਂਭਾ ਦਿੱਤਾ, ਇਸ ਲਈ ਕਿ ਜਿਨ੍ਹਾਂ ਉਸ ਨੂੰ ਜੀ ਉੱਠਿਆ ਹੋਇਆ ਵੇਖਿਆ ਸੀ, ਉਹਨਾਂ ਦੀ ਪ੍ਰਤੀਤ ਨਾ ਕੀਤੀ।
ਹਾਂਜੀ, ਜਦੋਂ ਯਿਸੂ ਮਸੀਹ ਜੀ ਮੌਤ ਤੋਂ 3 ਦਿਨ ਬਾਅਦ ਜੀ ਉੱਠੇ ਤਾਂ ਆਪਣੇ ਚੇਲਿਆਂ ਦੇ ਨਾਲ ਬੈਠੇ ਆ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਉਲਾਂਭਾ ਦਿੱਤਾ? ਬੇਪਰਤੀਤੀ ਦਾ ਉਲਾਂਭਾ ਦਿੱਤਾ। ਕਿੱਦਾਂ ਉਲਾਂਭਾ ਦਿੱਤਾ ਹੋਵੇਗਾ? ਉਹਨਾਂ ਨੇ ਕਿਹਾ ਹੋਣਾ, ਮੈਂ ਤੁਹਾਡੇ ਨਾਲ ਸੀਗਾ, ਤੁਸੀਂ ਮੇਰੇ ਨਾਲ ਰਹਿੰਦੇ ਸੀਗੇ, ਤੁਸੀਂ ਮੇਰੇ ਨਾਲ ਖਾਂਦੇ ਪੀਂਦੇ ਸੀ, ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਪਹਿਲਾਂ ਹੀ ਦੱਸੀਆਂ ਸੀ, ਤੇ ਜਦੋਂ ਮੈਂ ਜੀ ਉੱਠਿਆ ਤੁਸੀਂ ਬੇਯਕੀਨੇ ਹੋ ਗਏ, ਤੁਸੀਂ ਸਖਤ ਦਿਲ ਹੋ ਗਏ, ਤੁਸੀਂ ਇੰਨੇ ਕੰਮ ਆਪਣੇ ਜੀਵਨ ਦੇ ਵਿੱਚ ਦੇਖੇ ਜਿਹੜੇ ਮੈਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੀਤੇ, ਪਰ ਫਿਰ ਵੀ ਤੁਹਾਨੂੰ ਯਕੀਨ ਨਹੀਂ ਆਇਆ ਕਿ ਮੈਂ ਤੀਜੇ ਦਿਨ ਜੀ ਕੇ ਉੱਠ ਸਕਦਾ ਹਾਂ, ਮੈਂ ਮੌਤ ਦੇ ਉੱਤੇ ਫਤਿਹ ਪਾ ਸਕਦਾ ਹਾਂ। ਐਨ ਇਦਾਂ ਹੀ ਉਲਾਂਭਾ ਦਿੱਤਾ ਹੋਣਾ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ। ਉਹਨੇ ਸਖਤ ਦਿਲੀ ਦਾ ਉਲਾਂਭਾ ਦਿੱਤਾ ਉਹਨਾਂ ਨੂੰ ਕਿ ਤੁਹਾਡੇ ਦਿਲ ਇੰਨੇ ਸਖਤ ਹੋ ਗਏ, ਕਿ ਉਹਦੇ ਵਿੱਚੋਂ ਇਹ ਗੱਲ ਹੀ ਨਿਕਲ ਗਈ ਕਿ ਉਹ ਜੀ ਉੱਠ ਸਕਦਾ, ਜਿਹੜਾ ਪਰਮੇਸ਼ਵਰ ਦਾ ਪੁੱਤਰ, ਜਿਹੜਾ ਮੁਰਦਿਆਂ ਨੂੰ ਜਿੰਦਾ ਕਰ ਸਕਦਾ, ਉਹ ਖੁਦ ਵੀ ਮੌਤ ਦੇ ਉੱਤੇ ਫਤਿਹ ਪਾਵੇਗਾ। ਉਹਨੇ ਉਲਾਮਾ ਦਿੱਤਾ ਉਹਨਾਂ ਦੀ ਬੇਪਰਤੀਤੀ ਦਾ। ਅੱਜ ਕਿੰਨੇ ਜਣੇ ਯਕੀਨ ਕਰਦੇ ਹਨ ਕਿ ਯਿਸੂ ਮਸੀਹ ਜੀ ਮੋਇਆਂ ਹੋਇਆਂ ਦੇ ਵਿੱਚੋਂ ਜੀ ਉੱਠੇ ਹਨ? ਹਾਲੇਲੂਇਆ। ਪਰ ਅੱਜ ਯਿਸੂ ਮਸੀਹ ਸਾਨੂੰ ਵੀ ਸਖਤ ਦਿਲੀ ਦਾ ਉਲਾਮਾ ਦਿੰਦੇ ਹਨ। ਤੁਸੀਂ ਕਿੰਨੇ ਭੋਲੇ ਹੋ। ਕੋਈ ਤੁਹਾਨੂੰ ਝਿੜਕ ਰਿਹਾ ਤੇ ਤੁਸੀਂ ਤਾੜੀਆਂ ਮਾਰ ਰਹੇ ਹੋ। ਪ੍ਰਭੂ ਯਿਸੂ ਮਸੀਹ ਤੁਹਾਨੂੰ ਉਲਾਮਾ ਦੇ ਰਹੇ ਤੇ ਤੁਸੀਂ ਖੁਸ਼ ਹੋ ਰਹੇ ਹੋ। ਭੋਲਿਓ, ਖੁਸ਼ ਨਾ ਹੋਵੋ, ਇਹਦੇ ਉੱਤੇ ਵਿਚਾਰ ਕਰੋ। ਉਹ ਤੁਹਾਨੂੰ ਸ਼ਾਬਾਸ਼ ਨਹੀਂ, ਤੁਹਾਨੂੰ ਉਲਾਮਾ ਦੇ ਰਿਹਾ ਹੈ। ਜਿੱਦਾਂ ਉਹਨੇ ਆਪਣੇ ਚੇਲਿਆਂ ਨੂੰ ਉਲਾਮਾ ਦਿੱਤਾ ਬੇਪਰਤੀਤੀ ਦਾ, ਸਖਤ ਦਿਲੀ ਦਾ, ਅੱਜ ਉਹ ਸਾਨੂੰ ਵੀ ਉਲਾਮਾ ਦੇ ਰਿਹਾ ਆਤਮਾ ਦੇ ਵਸੀਲੇ ਬੇਪਰਤੀਤੀ ਦਾ ਤੇ ਸਖਤ ਦਿਲੀ ਦਾ। ਉਹ ਕਹਿੰਦਾ, ਰੋਜ਼ ਤੁਸੀਂ ਗਵਾਹੀਆਂ ਸੁਣਦੇ ਹੋ, ਤੁਹਾਡੇ ਉੱਤੇ ਕੋਈ ਅਸਰ ਨਹੀਂ ਹੁੰਦਾ ਕਿ ਮੈਂ ਹੋਰਾਂ ਦੇ ਲਈ ਵੀ ਕੁਝ ਕਰ ਸਕਦਾ ਆ, ਮੈਂ ਤੁਹਾਡੇ ਲਈ ਵੀ ਕੁਝ ਕਰ ਸਕਦਾ ਆ। ਸਿਰਫ ਇਹ ਗਿਣੇ ਹੋਏ ਨਹੀਂ ਆ ਜਿਨ੍ਹਾਂ ਨੂੰ ਮੈਂ ਚੁਣਿਆ ਕਿ ਸਿਰਫ ਇਹਨਾਂ ਦੇ ਲਈ ਹੀ ਕੁਝ ਕਰਾਂਗਾ, ਪਰ ਉਹ ਕਹਿੰਦਾ ਮੈਂ ਤੁਹਾਡੇ ਲਈ ਵੀ ਕੁਝ ਕਰਨ ਦੇ ਲਈ ਆਇਆ ਹਾਂ। ਕਹਿੰਦਾ ਕਿਹੋ ਜਿਹੇ ਤੁਹਾਡੇ ਸਖਤ ਦਿਲ ਆ ਕਿ ਜੇ ਮੈਂ ਤੁਹਾਡੇ ਲਈ ਕੁਝ ਕਰ ਦਿੱਤਾ ਤੇ ਤੁਸੀਂ ਉਹਨੂੰ ਆਪਣੇ ਜੋਗਾ ਹੀ ਰੱਖ ਲਿਆ। ਅੱਜ ਉਹ ਸਾਨੂੰ ਵੀ ਉਲਾਮਾ ਦੇ ਰਿਹਾ, ਬੇਪਰਤੀਤੀ ਦਾ ਉਲਾਮਾ। ਬਹੁਤ ਸਾਰੇ ਇਸ ਜਗ੍ਹਾ ਤੇ ਬੈਠੇ। ਇੱਕ ਦਿਨ ਇੱਕ ਬਜ਼ੁਰਗ ਮੇਰੇ ਕੋਲ ਆਏ, ਉਹ ਮੈਨੂੰ ਆਣ ਕੇ ਕਹਿੰਦਾ 7 ਸਾਲ ਹੋ ਗਏ ਮੈਨੂੰ ਇਸ ਚਰਚ ਵਿੱਚ ਆਉਂਦਿਆਂ, ਕਹਿੰਦਾ ਮੈਨੂੰ ਰੀਣ ਭਰ ਫਰਕ ਨਹੀਂ ਪਿਆ। ਤੇ ਮੈਂ ਉੱਠ ਕੇ ਆਪਣੀ ਜਗ੍ਹਾ ਤੋਂ ਖੜੀ ਹੋਈ, ਮੈਂ ਕਿਹਾ ਅੰਕਲ ਜੀ, ਜੇ ਸੱਚਮੁੱਚ ਤੁਹਾਨੂੰ 7 ਸਾਲਾਂ ਵਿੱਚ ਕੋਈ ਫਰਕ ਨਹੀਂ ਪਿਆ ਤੇ ਮੇਰੀ ਕੋਈ ਕੋਸ਼ਿਸ਼ ਨਹੀਂ ਆ ਕਿ ਗਾਂਹ ਵੀ ਤੁਹਾਨੂੰ ਫਰਕ ਪਵੇ, ਪਰ ਮੈਂ ਇਹ ਕਹਿੰਨੀ ਆ ਪਰਮੇਸ਼ਵਰ ਦਾ ਵਚਨ ਤੁਹਾਨੂੰ ਬਚਾਵੇ। ਕੋਈ ਮਨੁੱਖ ਕਿਸੇ ਨੂੰ ਫਰਕ ਨਹੀਂ ਪਾ ਸਕਦਾ। ਜਿਹਨੂੰ 7 ਸਾਲ ਵਚਨ ਸੁਣ ਕੇ, ਪਰਮੇਸ਼ਵਰ ਦੀ ਆਵਾਜ਼ ਸੁਣ ਕੇ ਕੋਈ ਫਰਕ ਨਹੀਂ ਪਿਆ, ਕੋਈ ਦੁਨੀਆ ਦੀ ਤਾਕਤ ਉਹਨੂੰ ਫਰਕ ਨਹੀਂ ਪਾ ਸਕਦੀ। ਕਾਹਤੇ ਫਰਕ ਨਹੀਂ ਪੈਂਦਾ?
ਸਖਤ ਦਿਲ, ਸਖਤ ਆ। ਇਸ ਹਿਰਦੇ ਦੀ ਧਰਤੀ ਨੂੰ ਨਰਮ ਕਰੋ, ਇਸ ਹਿਰਦੇ ਦੀ ਧਰਤੀ ਦੀ ਸਿੰਚਾਈ ਹੋਣ ਦਿਓ। ਤਾਂ ਹੀ ਤਾਂ ਜਦੋਂ ਨਰਮ ਜ਼ਮੀਨ ਦੇ ਵਿੱਚ ਬੀਜ ਡਿੱਗੇਗਾ ਤਾਂ ਹੀ ਤਾਂ ਉਹ ਉੱਗੇਗਾ। ਰੜੀ ਜ਼ਮੀਨ ਦੇ ਉੱਤੇ ਬੀਜ ਸਿੱਟ ਦਿਓ, ਉਹ ਉੱਗਦਾ ਨਹੀਂ। ਉਹ ਜਦੋਂ ਮਰਜ਼ੀ ਇਕੱਠਾ ਕਰ ਲਓ, ਜਦੋਂ ਮਰਜ਼ੀ ਪੰਛੀ ਉਹਨੂੰ ਚੁੱਕ ਕੇ ਲਿਜਾ ਸਕਦੇ ਹਨ। ਪਥਰੀਲੀ ਜ਼ਮੀਨ ਦੇ ਉੱਤੇ ਬੀਜਿਆ ਹੋਇਆ ਬੀਜ ਕਦੀ ਵੀ ਉੱਗਦਾ ਨਹੀਂ। ਸਿੰਜੀ ਹੋਈ ਧਰਤੀ ਦੇ ਉੱਤੇ, ਨਰਮ ਜ਼ਮੀਨ ਦੇ ਉੱਤੇ ਡਿੱਗਿਆ ਹੋਇਆ ਬੀਜ ਹੀ ਉੱਗਦਾ ਤੇ ਫਲਦਾਰ ਹੁੰਦਾ ਹੈ। ਹਾਲੇਲੂਇਆ। ਜੇ 7 ਸਾਲ ਤੁਸੀਂ ਪੱਥਰ ਹੀ ਰੱਖ ਕੇ ਬੈਠੇ ਹੋ ਆਪਣੇ ਅੰਦਰ ਤੇ ਇੱਥੋਂ ਛੱਟਾ ਦਿੱਤਾ ਜਾ ਰਿਹਾ ਤੇ ਉਹ ਉੱਗਣਾ ਨਹੀਂ, ਫੇਰ 7 ਦੀ ਥਾਂ ਤੇ 17 ਸਾਲ ਬਾਅਦ ਵੀ ਤੁਸੀਂ ਆ ਕੇ ਕਹਿ ਸਕਦੇ ਹੋ ਸਾਨੂੰ ਕੋਈ ਫਰਕ ਨਹੀਂ ਪਿਆ। ਮੇਰੇ ਭੈਣੋ ਭਰਾਵੋ, ਅਸੀਂ ਇੱਥੇ ਫਰਕ ਪਾਉਣ ਨੂੰ ਥੋੜੀ ਖੜੇ ਹੋਏ ਆ, ਅਸੀਂ ਤਾਂ ਮੇਲ ਕਰਾਉਣ ਨੂੰ ਖੜੇ ਹੋਏ ਆ। ਸਾਡਾ ਕੰਮ ਆ ਛੱਟਾ ਦੇਣਾ। ਜੇਕਰ ਤੁਸੀਂ ਪੱਥਰ ਹੀ ਲੈ ਕੇ ਬੈਠੇ ਹੋ, ਅੱਜ ਉਲਾਮਾ ਤੁਹਾਨੂੰ ਵੀ ਤੁਹਾਡਾ ਮਸੀਹਾ ਦੇ ਰਿਹਾ ਹੈ। ਹਾਲੇਲੂਇਆ। ਅੱਜ ਆਪਣੇ ਪੱਥਰਾਂ ਨੂੰ ਕੱਢ ਸਿੱਟੋ ਤੇ ਉਹ ਸਾਡੇ ਲਈ ਇੱਕ ਨਰਮ ਦਿਲ ਲੈ ਕੇ ਸਾਡੇ ਦਿਲ ਦੇ ਬੂਹੇ ਤੇ ਖਲੋਤਾ, ਉਹਨੂੰ ਅੰਦਰ ਆਉਣ ਦਿਓ ਤੇ ਉਹਦੇ ਕੋਲੋਂ ਇੱਕ ਨਰਮ ਦਿਲ ਲੈ ਲਓ, ਤਾਂ ਜੋ ਜਦੋਂ ਹੀ ਬੀਜ ਉਸ ਨਰਮ ਧਰਤੀ ਤੇ ਡਿੱਗੇ ਤੇ ਨਾਲ ਹੀ ਜੜ ਫੜ ਲਵੇ। ਹਾਲੇਲੂਇਆ। 15 ਨੰਬਰ ਦੇ ਵਿੱਚ ਕੀ ਲਿਖਦਾ? ਕਹਿੰਦਾ ਉਸਨੇ ਉਹਨਾਂ ਨੂੰ ਆਖਿਆ, ਤੁਸੀਂ ਸਾਰੇ ਜਗਤ ਵਿੱਚ ਜਾ ਕੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਹਾਲੇਲੂਇਆ। ਉਹਨੇ ਕਿੰਨਾਂ ਨੂੰ ਕਿਹਾ? ਆਪਣੇ ਚੇਲਿਆਂ ਨੂੰ। ਕਿੰਨਾਂ ਨੂੰ? ਤੇ ਚੇਲੇ ਉਹਦੇ ਕੌਣ ਆ? ਜਿਹੜੇ ਉਹਦੀ ਸਿੱਖਿਆ ਨੂੰ ਫੋਲੋ ਕਰਦੇ ਆ, ਜਿਹੜੇ ਉਹਦੇ ਨਾਲ ਰਹਿੰਦੇ ਆ, ਜਿਹੜੇ ਉਹਦੇ ਪਿੱਛੇ ਚੱਲਦੇ ਆ, ਜਿਹੜੇ ਉਹਦੀਆਂ ਗੱਲਾਂ ਨੂੰ ਸੁਣਦੇ ਆ, ਜਿਹੜੇ ਚਾਹੁੰਦੇ ਆ ਕਿ ਜੋ ਸਾਡਾ ਗੁਰੂ ਕਹਿੰਦਾ ਉਹ ਸਾਡੇ ਜੀਵਨ ਦੇ ਵਿੱਚ ਪੂਰਾ ਹੋਵੇ, ਜਿੱਦਾਂ ਸਾਡਾ ਗੁਰੂ ਕਹਿੰਦਾ ਉਦਾਂ ਅਸੀਂ ਕਰੀਏ। ਉਹ ਕੌਣ ਆ? ਚੇਲੇ ਆ। ਹਾਲੇਲੂਇਆ। ਜਿਹੜੇ ਆਪਣੇ ਅੰਦਰ ਸਖਤ ਦਿਲ ਲੈ ਕੇ ਬੈਠੇ ਆ, ਉਹ ਚੇਲੇ ਕਹਾਉਣ ਦੇ ਹੱਕਦਾਰ ਨਹੀਂ। ਅੱਜ ਬਹੁਤ ਸਾਡੇ ਵਿਚਕਾਰ ਚੇਲੇ ਬੈਠੇ ਆ, ਕਿਹਦੇ ਚੇਲੇ? ਪ੍ਰਭੂ ਯਿਸੂ ਮਸੀਹ ਦੇ ਚੇਲੇ। ਉਹ ਲੋਕ ਚੇਲੇ ਆ ਜਿਹੜੇ ਪ੍ਰਭੂ ਯਿਸੂ ਮਸੀਹ ਜੀ ਦੀ ਸਿੱਖਿਆ ਦੇ ਅਨੁਸਾਰ ਆਪਣਾ ਜੀਵਨ ਜੀਂਦੇ ਆ, ਜਿਹੜੇ ਆਪਣੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਕੰਮਾਂ ਨੂੰ ਵੇਖਦੇ ਆ, ਜਿਹੜੇ ਆਪਣੇ ਜੀਵਨ ਦੇ ਵਿੱਚ ਇਹ ਯਕੀਨ ਰੱਖਦੇ ਆ ਕਿ ਯਿਸੂ ਮਸੀਹ ਜੀ ਮੇਰੇ ਲਈ ਆਏ, ਮੇਰੇ ਲਈ ਜੀਏ, ਮੇਰੇ ਲਈ ਕੁਰਬਾਨ ਹੋਏ ਤੇ ਮੇਰੇ ਲਈ ਜੀ ਉੱਠੇ। ਹਾਲੇਲੂਇਆ। ਉਹ ਲੋਕ ਚੇਲੇ ਹਨ। ਅਤੇ ਜਿਹੜੇ ਇਹ ਯਕੀਨ ਰੱਖਦੇ ਹਨ ਕਿ ਅਸੀਂ ਉਹਦੇ ਚੇਲੇ ਆ, ਉਹਨਾਂ ਨੂੰ ਪ੍ਰਭੂ ਜੀ ਨੇ ਕਿਹਾ, ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਕੀ ਕਰੋ? ਪ੍ਰਚਾਰ ਕਰੋ। ਹਾਲੇਲੂਇਆ। ਹੁਣ ਤੁਹਾਨੂੰ ਤੁਹਾਡਾ ਮਸੀਹਾ ਭੇਜ ਰਿਹਾ, ਕਹਿੰਦਾ ਜਾਓ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਪ੍ਰਚਾਰ ਕਰੋ। ਕਾਹਦਾ ਪ੍ਰਚਾਰ ਕਰਨਾ ਆ? ਖੁਸ਼ਖਬਰੀ ਦਾ ਪ੍ਰਚਾਰ ਕਰੋ। ਹਾਲੇਲੂਇਆ। ਤੇ ਖੁਸ਼ੀ ਦੀ ਖਬਰ ਕੀ ਆ? ਯਿਸੂ ਮਸੀਹ ਮੁਕਤੀ ਦਾਤਾ ਪਰਮੇਸ਼ਵਰ ਹੈ। ਕੀ ਖੁਸ਼ਖਬਰੀ ਹੈ? ਯਿਸੂ ਮਸੀਹ ਮੁਕਤੀ ਦਾਤਾ ਪਰਮੇਸ਼ਵਰ ਹੈ। ਇਸੇ ਹੀ ਸ਼ਬਦ ਦੇ ਵਿੱਚ ਸਾਰੀ ਖੁਸ਼ੀ ਦੀ ਖਬਰ ਲੁਕੀ ਹੋਈ ਹੈ। ਮੁਕਤੀ ਦਾਤਾ, ਪਾਪਾਂ ਤੋਂ ਮੁਕਤ ਕਰਨ ਵਾਲਾ, ਸਮੱਸਿਆਵਾਂ ਤੋਂ ਮੁਕਤ ਕਰਨ ਵਾਲਾ, ਬਿਮਾਰੀਆਂ ਤੋਂ ਮੁਕਤੀ ਦਿਵਾਉਣ ਵਾਲਾ, ਕੋਹੜ ਤੋਂ ਮੁਕਤੀ ਦਿਵਾਉਣ ਵਾਲਾ, ਕਰਜ਼ਿਆਂ ਤੋਂ ਮੁਕਤੀ ਦਿਵਾਉਣ ਵਾਲਾ, ਰੋਣ ਤੋਂ ਮੁਕਤੀ ਦਿਵਾਉਣ ਵਾਲਾ, ਯਾਨੀ ਕਿ ਹਰ ਸਮੱਸਿਆ ਤੋਂ ਮੁਕਤੀ ਦਿਵਾਉਣ ਵਾਲਾ ਯਿਸੂ ਮਸੀਹ ਮੁਕਤੀ ਦਾਤਾ ਪਰਮੇਸ਼ਵਰ ਹੈ। ਹਾਲੇਲੂਇਆ। ਖੁਸ਼ੀ ਦੀ ਖਬਰ ਕੀ ਹੈ? ਯਿਸੂ ਮਸੀਹ ਮੁਕਤੀ ਦਾਤਾ ਪਰਮੇਸ਼ਵਰ ਹੈ। ਤੇ ਇਹ ਖਬਰ ਸਾਨੂੰ ਹੁਕਮ ਲੱਗਿਆ ਆ ਸਾਡੇ ਮਸੀਹਾ ਵੱਲੋਂ, ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਸਾਨੂੰ ਹੋਰ ਹੋਰ ਗੱਲਾਂ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ, ਹੋਰ ਹੋਰ ਚੀਜ਼ਾਂ ਪ੍ਰੂਵ ਕਰਨ ਦੀ ਜ਼ਰੂਰਤ ਨਹੀਂ, ਹੋਰਾਂ ਥਾਵਾਂ 'ਚ ਹੱਥ ਪਾ ਕੇ ਸਾਨੂੰ ਕੁਛ ਕੱਢਣ ਤੇ ਪਾਉਣ ਦੀ ਜ਼ਰੂਰਤ ਨਹੀਂ, ਪਰ ਸਾਡੀ ਬਾਈਬਲ ਦੇ ਵਿੱਚ ਹੀ, ਜਿੱਥੇ ਪਰਮੇਸ਼ਵਰ ਪਵਿੱਤਰ ਆਤਮਾ ਦੇ ਨਾਲ ਸਾਡੇ ਨਾਲ ਗੱਲ ਕਰਦੇ ਹਨ, ਇਹਦੇ ਵਿੱਚ ਹੀ ਸਾਨੂੰ ਸਭ ਕੁਛ ਦੱਸਿਆ। ਤੇ ਸਭ ਤੋਂ ਅਹਿਮ ਖੁਸ਼ੀ ਦੀ ਗੱਲ ਇਹੀ ਹੈ, ਯਿਸੂ ਮਸੀਹ ਮੁਕਤੀ ਦਾਤਾ ਹੈ। ਹਾਲੇਲੂਇਆ। 16 ਨੰਬਰ ਪੰਕਤੀ ਦੇ ਵਿੱਚ ਦੇਖੋ।
ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ, ਪਰ ਜਿਹੜਾ ਪ੍ਰਤੀਤ ਨਾ ਕਰੇ, ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ।
ਹਾਂਜੀ, ਕਹਿੰਦਾ ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ ਉਹ ਬਚਾਇਆ ਜਾਵੇਗਾ।
ਕੌਣ ਬਚਾਏ ਜਾਣਗੇ? ਜਿਹੜੇ ਯਕੀਨ ਰੱਖਣਗੇ, ਜਿਹੜੇ ਵਿਸ਼ਵਾਸ ਕਰਨਗੇ, ਜਿਹੜੇ ਨਿਹਚਾ ਕਰਨਗੇ, ਜਿਹੜੇ ਫੇਥਫੁਲ ਹੋਣਗੇ, ਫੇਥ ਦੇ ਵਿੱਚ ਬਣੇ ਰਹਿਣਗੇ। ਕਿਹੜੀ ਚੀਜ਼ ਤੇ ਨਿਹਚਾ ਕਰਨੀ ਆ? ਯਿਸੂ ਮਸੀਹ ਮੁਕਤੀ ਦਾਤਾ ਪਰਮੇਸ਼ਵਰ ਹੈ, ਉਹ ਸਾਡੀ ਮੁਕਤੀ ਦੇ ਲਈ ਇਸ ਧਰਤੀ ਦੇ ਉੱਤੇ ਆਏ। ਹਾਲੇਲੂਇਆ। ਜਿਹੜੇ ਤਾਂ ਇਸ ਗੱਲ ਦਾ ਯਕੀਨ ਕਰਨਗੇ ਅਤੇ ਬਪਤਿਸਮਾ ਲਵੋ। ਬਪਤਿਸਮਾ ਲੈਣ ਦਾ ਮਤਲਬ ਕੀ ਹੈ? ਜਦੋਂ ਅਸੀਂ ਯਕੀਨ ਕਰ ਲਿਆ ਕਿ ਯਿਸੂ ਮਸੀਹ ਹੀ ਪਰਮੇਸ਼ਵਰ ਹੈ, ਤੇ ਉਹਦਾ ਹੁਕਮ ਵੀ ਫਿਰ ਸਾਨੂੰ ਮੰਨਣਾ ਹੀ ਪੈਣਾ। ਜਿਹੜੇ ਖੁਸ਼ੀ-ਖੁਸ਼ੀ ਉਹਦਾ ਹੁਕਮ ਮੰਨਣ ਦੇ ਲਈ ਤਿਆਰ ਆ, ਉਹ ਬਪਤਿਸਮਾ ਲੈਂਦੇ ਆ। ਬਪਤਿਸਮਾ ਲੈਣ ਦਾ ਮਤਲਬ ਇਹ ਆ ਕਿ ਅਸੀਂ ਪੁਰਾਣੇ ਜੀਵਨ ਦੇ ਵਿੱਚ ਜੋ ਵੀ ਗੁਨਾਹ ਕੀਤੇ, ਜੋ ਵੀ ਪਾਪ ਕੀਤੇ, ਉਹਨਾਂ ਦੇ ਵਿੱਚ ਹੁਣ ਅਸੀਂ ਮਰ ਰਹੇ ਆ। ਜਦੋਂ ਅਸੀਂ ਪਾਣੀ ਦੇ ਅੰਦਰ ਜਾਂਦੇ ਆ, ਆਪਣੀ ਪੁਰਾਣੀ ਆਤਮਾ ਨੂੰ ਜਿਹੜੀ ਗੁਨਾਹਾਂ ਦੇ ਨਾਲ ਭਰੀ ਹੋਈ ਆ, ਉਹਨੂੰ ਦਫਨ ਕਰਦੇ ਆ, ਅਤੇ ਜਦੋਂ ਪਾਣੀ ਦੇ ਵਿੱਚੋਂ ਬਾਹਰ ਆਉਂਦੇ ਆ ਤੇ ਅਸੀਂ ਆਤਮਾ ਦੇ ਵਿੱਚ ਨਵਾਂ ਜਨਮ ਪਾਏ ਹੋਏ ਹੁੰਨੇ ਆ। ਹਾਲੇਲੂਇਆ। ਬਪਤਿਸਮਾ ਕਿਸੇ ਦਾ ਨਾਮ ਬਦਲਣ ਦੀ ਰਵਾਇਤ ਨਹੀਂ ਆ, ਰਸਮ ਨਹੀਂ ਆ। ਬਪਤਿਸਮਾ ਤੁਹਾਡੇ ਵਿੱਚ ਕੋਈ ਸਰੀਰਕ ਬਦਲਾਵ ਲਿਆਉਣ ਦੀ ਰਸਮ ਨਹੀਂ ਆ, ਪਰ ਬੋਰਨ ਅਗੇਨ ਹੋਣ ਦੀ, ਦੁਬਾਰਾ ਤੋਂ ਜਨਮ ਪਾਉਣ ਦੀ ਇੱਕ ਰਸਮ ਹੈ, ਆਤਮਾ ਦੇ ਵਿੱਚ ਦੁਬਾਰਾ ਜਨਮ ਲੈਣਾ। ਬਈ ਜਿਹੜੇ ਪਾਪ ਮੈਂ ਪਿੱਛੇ ਕਰਦਾ ਸੀ, ਹੁਣ ਨਹੀਂ ਕਰਾਂਗਾ। ਅੱਗੇ ਮੈਂ ਅਣਆਗਿਆਕਾਰੀ ਕੀਤੀ ਆਪਣੇ ਪਰਮੇਸ਼ਵਰ ਦੀ, ਪਰ ਹੁਣ ਮੈਂ ਆਗਿਆਕਾਰੀ ਕਰਾਂਗਾ। ਵਚਨ ਕੀ ਕਹਿੰਦਾ? ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ। ਜਦੋਂ ਆਪਾਂ ਬਪਤਿਸਮਾ ਲੈਂਦੇ ਆ, ਉਦੋਂ ਅਸੀਂ ਇਹੀ ਕਹਿੰਦੇ ਆ, ਪ੍ਰਭੂ ਜੀ ਹੁਣ ਅਸੀਂ ਤੁਹਾਡੇ ਵਿੱਚ ਨਵਾਂ ਜਨਮ ਪਾ ਲਿਆ, ਹੁਣ ਅਸੀਂ ਅਣਆਗਿਆਕਾਰੀ ਦੇ ਪੁੱਤਰ ਨਹੀਂ, ਪਰ ਆਗਿਆਕਾਰੀ ਵਿੱਚ ਚੱਲਣ ਵਾਲੇ ਪੁੱਤਰ ਬਣ ਗਏ ਆ। ਹਾਲੇਲੂਇਆ। ਕਹਿੰਦਾ ਜਿਹੜਾ ਪ੍ਰਤੀਤ ਕਰੇ, ਜਦੋਂ ਨਿਹਚਾ ਕਰਦਾ ਆ, ਆਪਾਂ ਪ੍ਰਤੀਤ ਕਰਦੇ, ਉਹ ਬਚਾਏ ਜਾਣਗੇ। ਜਿਹੜੇ ਬਪਤਿਸਮਾ ਲੈ ਲੂਗੇ, ਨਿਹਚਾ ਕਰ ਲੂਗੇ, ਉਹ ਬਚਾਏ ਜਾਣਗੇ। ਪਰ ਜਿਹੜਾ ਪ੍ਰਤੀਤ ਨਾ ਕਰੇ, ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ। ਜਿਹੜੇ ਚਰਚ ਨੂੰ ਤਾਂ ਆਈ ਜਾਂਦੇ ਆ, ਪਰ ਉਹਨਾਂ ਨੂੰ ਲੱਗਦਾ ਬੈਪਟਿਜ਼ਮ ਕਰਨਾ ਜਿਹੜਾ ਆ, ਪਤਾ ਨਹੀਂ ਕੀ ਵੱਡਾ ਗੁਨਾਹ ਹੋ ਜਾਣਾ ਸਾਤੋਂ, ਪਤਾ ਨਹੀਂ ਸਾਡੇ ਵਿੱਚ ਸਾਡਾ ਨਾਮ ਬਦਲ ਜਾਣਾ, ਖਰਿਆ ਸਾਡਾ ਸਰੂਪ ਬਦਲ ਜਾਣਾ, ਖਰਿਆ ਸਾਡਾ ਧਰਮ ਬਦਲ ਜਾਣਾ। ਜਿਹੜੇ ਇਦਾਂ ਦੀਆਂ ਸੋਚਾਂ ਲੈ ਕੇ ਬੈਠੇ ਆ, ਉਹ ਪਰਮੇਸ਼ਵਰ ਦੇ ਉੱਤੇ ਨਿਹਚਾ ਨਹੀਂ ਕਰਦੇ ਕਿ ਤੂੰ ਸਾਨੂੰ ਬਚਾ ਸਕਦਾ ਆ, ਕਰਕੇ ਉਹਨਾਂ ਨੇ ਹਾਲੇ ਆਪਣੀ ਮੈਂ ਨੂੰ ਫੜਿਆ ਆ, ਮੈਨੂੰ ਕੋਈ ਬਦਲ ਨਹੀਂ ਸਕਦਾ, ਮੇਰੇ ਲਈ ਇਹ ਕੁਝ ਨਹੀਂ ਕਰ ਸਕਦਾ। ਜੇ ਤੁਹਾਨੂੰ ਕੋਈ ਬਦਲ ਨਹੀਂ ਸਕਦਾ, ਤੁਹਾਡੇ ਲਈ ਕੋਈ ਕੁਝ ਕਰ ਨਹੀਂ ਸਕਦਾ, ਕੁਰਸੀਆਂ ਮੱਲ ਕੇ ਬੈਠਣ ਦਾ ਕੋਈ ਫਾਇਦਾ ਨਹੀਂ। ਤੇ ਜਿਹੜੇ ਲੋਕ ਪ੍ਰਤੀਤ ਨਹੀਂ ਕਰਨਗੇ, ਉਹਨਾਂ ਉੱਤੇ ਸਜ਼ਾ ਦਾ ਹੁਕਮ ਹੋਊਗਾ, ਤੇ ਜਿਹੜੇ ਪ੍ਰਤੀਤ ਕਰਨਗੇ ਫਿਰ ਉਹਦੇ ਆਖੇ ਵੀ ਲੱਗਣਗੇ। ਤੇ ਉਹਨੇ ਕੀ ਕਿਹਾ? ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਹੁਣ ਆਪਾਂ ਉਹਦੇ ਆਖੇ ਵੀ ਲੱਗਣਾ ਆ, ਪਰ ਜਦੋਂ ਆਪਾਂ ਪ੍ਰਤੀਤ ਕਰਨੀ ਆ, ਬਪਤਿਸਮਾ ਲੈ ਲੈਣਾ, ਵਿਸ਼ਵਾਸ 'ਚ ਪੱਕੇ ਹੋਣਾ, ਫਿਰ ਆਪਾਂ ਨੂੰ ਕੁਛ ਗਿਫਟਸ ਮਿਲਣੇ ਆ, ਕੁਛ ਤੋਹਫੇ ਮਿਲਣੇ ਆ। ਆਪਾਂ ਦੇਖਾਂਗੇ ਬਾਈਬਲ ਦੇ ਵਿੱਚੋਂ 17 ਨੰਬਰ ਦੇ ਵਿੱਚ।
ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ, ਜੋ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ।
ਹਾਂਜੀ, ਕਹਿੰਦਾ ਨਿਹਚਾ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ, ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ। ਜਿਹੜੇ ਨਿਹਚਾ ਕਰਨਗੇ ਕਿ ਹੁਣ ਅਸੀਂ ਨਵਾਂ ਜਨਮ ਪਾ ਲਿਆ, ਹੁਣ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਰਹਿੰਦੇ ਆ, ਪਰਮੇਸ਼ਵਰ ਦੇ ਆਖੇ ਲੱਗਣਾ ਆ, ਉਹ ਸਾਡੇ ਜੀਵਨ ਦੇ ਵਿੱਚ ਕੰਮ ਕਰਦਾ ਆ, ਉਹ ਸਾਡਾ ਮੁਕਤੀ ਦਾਤਾ ਆ। ਜਦੋਂ ਇਹਨਾਂ ਚੀਜ਼ਾਂ ਦਾ ਅਸੀਂ ਦ੍ਰਿੜ ਵਿਸ਼ਵਾਸ ਕਰਾਂਗੇ ਤੇ ਕਹਿੰਦਾ ਫਿਰ ਉਹਨਾਂ ਦੇ ਨਾਲ ਨਿਸ਼ਾਨ ਹੋਣਗੇ। ਕਿਹੋ ਜਿਹੇ ਨਿਸ਼ਾਨ? ਕਹਿੰਦਾ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ। ਕਿਹਦਾ ਨਾਮ ਲੈ ਕੇ? ਯਿਸੂ ਮਸੀਹ ਜੀ ਦਾ ਨਾਮ ਲੈ ਕੇ। ਹਾਲੇਲੂਇਆ। ਕਹਿੰਦਾ ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ, ਉਹ ਹੋਰਾਂ ਜ਼ਬਾਨਾਂ ਦੇ ਵਿੱਚ ਵੀ ਗੱਲਾਂ ਕਰਨਗੇ। ਹੁਣ ਵਚਨ ਕੀ ਦੱਸਦਾ ਆ? ਉਹ ਹੋਰ ਜ਼ਬਾਨਾਂ 'ਚ ਵੀ ਬੋਲਣਗੇ ਤੇ ਉਹ ਭੂਤਾਂ ਨੂੰ ਵੀ ਕੱਢਣਗੇ। ਜੇ ਹਾਲੇ ਤੱਕ ਅਸੀਂ ਭੂਤਾਂ ਤੋਂ ਡਰੀ ਜਾਂਦੇ ਆ, ਇਹਦਾ ਮਤਲਬ ਹਾਲੇ ਅਸੀਂ ਯਕੀਨ ਕਰਨ ਵਾਲੇ ਹੋਏ ਨਹੀਂ, ਹਾਲੇ ਅਸੀਂ ਨਿਹਚਾ ਕਰਦੇ ਨਹੀਂ। ਕਿਉਂਕਿ ਜਦੋਂ ਅਸੀਂ ਨਿਹਚਾ ਕਰਨ ਲੱਗ ਗਏ, ਨਿਹਚਾ ਕਰਨ ਵਾਲਿਆਂ ਨੂੰ ਉਹਨੇ ਦਲੇਰੀ ਦਾ ਆਤਮਾ ਦਿੱਤਾ, ਡਰਦਾ ਨਹੀਂ। ਹਾਲੇਲੂਇਆ। ਮੈਂ ਰਾਤੀ ਇੱਕ ਵੀਡੀਓ ਦੇਖਦੀ ਸੀਗੀ, ਇੱਕ ਭੈਣ ਉਹ ਆਪਣੇ ਕਮਰੇ ਦੇ ਵਿੱਚ ਤੁਰੀ ਜਾਂਦੀ, ਉਹਨੂੰ ਇੱਕ ਭੂਤ ਨਜ਼ਰ ਆਉਂਦਾ ਤੇ ਉਹ ਆਪਣੇ ਅੰਦਰ ਡਰ ਜਾਂਦੀ ਆ। ਉਹ ਕਹਿੰਦੀ ਮੈਂ ਤਾਂ ਪ੍ਰਭੂ ਤੇਰੇ ਵਿੱਚ ਚੱਲਦੀ ਆ, ਇਹ ਮੇਰੇ ਕਮਰੇ 'ਚ ਕੀ ਕਰਨ ਆਇਆ ਆ? ਪਰ ਉਹ ਕੀ ਕਰਦੀ ਆ? ਉਹ ਹੋਰਾਂ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨਾ ਸ਼ੁਰੂ ਕਰ ਦਿੰਦੀ ਆ। ਉਹ ਹੋਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਦੀ ਰਹਿੰਦੀ ਆ ਤੇ ਉਹ ਪ੍ਰਭੂ ਦੇ ਪ੍ਰੋਮਿਸ ਨੂੰ ਚੇਤੇ ਕਰਦੀ ਆ, ਪ੍ਰਭੂ ਤੁਸੀਂ ਕਿਹਾ ਮੇਰਾ ਨਾਮ ਲੈ ਕੇ ਤੁਸੀਂ ਭੂਤਾਂ ਨੂੰ ਕੱਢੋਗੇ, ਮੈਂ ਇਹਨੂੰ ਯਿਸੂ ਮਸੀਹ ਦੇ ਨਾਮ 'ਚ ਆਪਣੇ ਕਮਰੇ 'ਚੋਂ ਹੀ ਨਹੀਂ, ਆਪਣੇ ਸ਼ਹਿਰ 'ਚੋਂ ਹੀ ਕੱਢ ਦਿੰਨੀ ਆ, ਆਪਣੀ ਲਾਈਫ 'ਚੋਂ ਹੀ ਕੱਢ ਦਿੰਨੀ ਆ। ਤੇ ਉਹ ਹੋਰਾਂ ਭਾਸ਼ਾ 'ਚ ਪ੍ਰਾਰਥਨਾ ਕਰਦੀ ਗਈ ਤੇ ਉਹ ਕੀ ਦੇਖਦੀ ਆ? ਉਹਨੂੰ ਇੱਕ ਅੱਗ ਉਤਰੀ ਤੇ ਉਹਨੇ ਉਸ ਭੂਤ ਨੂੰ ਸਾੜ ਸਿੱਟਿਆ।
ਹਾਲੇਲੂਇਆ। ਕਰਕੇ ਉਹਨੇ ਨਿਹਚਾ ਕੀਤੀ, ਉਹ ਭੱਜ ਕੇ ਕਿਤੇ ਲੁਕੀ ਨਹੀਂ, ਉਹ ਭੱਜ ਕੇ ਆਪਣੇ ਬਾਹਰ ਨਹੀਂ ਨਿਕਲੀ ਕਮਰੇ ਦੇ ਵਿੱਚੋਂ, ਉਹ ਡਰੀ ਨਹੀਂ, ਪਰ ਉਹਨੇ ਨਿਹਚਾ ਕੀਤੀ। ਜੇ ਉਹ ਨਿਹਚਾ ਨਾ ਕਰਦੀ ਹੁੰਦੀ, ਉਹਨੇ ਨੱਠ ਕੇ ਜਾਣਾ ਸੀ, ਉਹਨੇ ਰੌਲਾ ਪਾਉਣਾ ਸੀ, ਕੋਈ ਆਓ, ਉਹ ਮੇਰੇ ਕਮਰੇ 'ਚ ਭੂਤ ਵੜ ਗਿਆ, ਕੋਈ ਇਹਨੂੰ ਕੱਢੋ। ਪਰ ਨਹੀਂ, ਉਹ ਪ੍ਰਭੂ ਦੇ ਉੱਤੇ ਯਕੀਨ ਰੱਖਦੀ ਸੀ, ਜੇ ਪ੍ਰਭੂ ਨੇ ਮੈਨੂੰ ਆਥੋਰਾਈਜ਼ ਕੀਤਾ ਆ, ਅਧਿਕਾਰ ਦਿੱਤਾ ਆ, ਫੇਰ ਉਹਦੇ ਵਾਅਦੇ ਮੇਰੇ ਜੀਵਨ ਦੇ ਵਿੱਚ ਕੰਮ ਕਰਨੇ ਆ। ਤੇ ਫਿਰ ਉਹਨੇ ਕਿਹਾ, ਪ੍ਰਭੂ ਨੇ ਤਾਂ ਮੈਨੂੰ ਕਿਹਾ ਤੂੰ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੂੰਗੀ। ਉਹਨੇ ਉਹਨੂੰ ਕਮਾਂਡ ਕੀਤਾ ਔਰ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਉਹਨੇ ਮਨ ਵਿੱਚ ਰੱਖਿਆ, ਪਰਮੇਸ਼ਵਰ ਨੇ ਮੈਨੂੰ ਦਲੇਰੀ ਦਿੱਤੀ ਆ, ਮੈਂ ਡੋਲਾਂਗੀ ਨਹੀਂ, ਕਿਉਂਕਿ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਜਿਹੜਾ ਤੇਰੇ ਅੰਦਰ ਵਸਦਾ ਆ ਉਹਦੇ ਨਾਲੋਂ ਵੱਡਾ ਆ ਜਿਹੜਾ ਸੰਸਾਰ 'ਚ ਵਸਦਾ ਆ। ਤੇ ਸਾਡੇ ਅੰਦਰ ਕੌਣ ਵਸਦਾ ਆ? ਯਿਸੂ ਮਸੀਹ। ਹਾਲੇਲੂਇਆ। ਜਿਨ੍ਹਾਂ ਦੇ ਅੰਦਰ ਯਿਸੂ ਮਸੀਹ ਵਸਦਾ ਉਹਨਾਂ ਨੇ ਭੂਤਾਂ ਤੋਂ ਡਰਨਾ ਨਹੀਂ, ਪਰ ਯਿਸੂ ਮਸੀਹ ਦਾ ਨਾਮ ਲੈ ਕੇ ਭੂਤਾਂ ਨੂੰ ਕੱਢ ਸਿੱਟਣਾ। ਹਾਲੇਲੂਇਆ। ਤੇ ਜੇ ਸਾਡੇ ਅੰਦਰ ਇਦਾਂ ਦੀ ਦਲੇਰੀ ਆ, ਫਿਰ ਤੁਸੀਂ ਸਮਝ ਲਓ ਕਿ ਵਾਕਈ ਤੁਸੀਂ ਨਵਾਂ ਜਨਮ ਤੇ ਉਹਦੀ ਕਿਰਪਾ ਨੂੰ ਪਾ ਲਿਆ ਤੇ ਤੁਸੀਂ ਉਹਦੇ ਵਿੱਚ ਨਿਹਚਾ ਨਾਲ ਚੱਲਦੇ ਹਾਂ। ਹਾਲੇਲੂਇਆ। ਕਹਿੰਦਾ ਉਹ ਸੱਪਾਂ ਨੂੰ ਚੁੱਕ ਲੈਣਗੇ, ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤਾਂ ਉਹਨਾਂ ਦਾ ਕੁਝ ਨਹੀਂ ਵਿਚਲੇਗਾ, ਔਰ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ। ਹਾਲੇਲੂਇਆ। ਸੱਪਾਂ ਨੂੰ ਚੁੱਕ ਲੈਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਵਰਮੀ 'ਚ ਜਾ ਕੇ ਹੱਥ ਪਾ ਲਓ ਜੀ ਇੱਥੇ ਸੱਪ ਆ, ਵਚਨ ਦੇ ਵਿੱਚ ਲਿਖਿਆ ਸੱਪਾਂ ਨੂੰ ਚੱਕ ਲਓਗੇ। ਉਹਨੇ ਸਾਨੂੰ ਅਕਲ ਵੀ ਦਿੱਤੀ ਆ। ਸੱਪ ਸਮੱਸਿਆਵਾਂ ਨੂੰ ਦਰਸਾਉਂਦੇ ਆ, ਸੱਪ ਦੁਸ਼ਟ ਦੇ ਕੰਮਾਂ ਨੂੰ ਦਰਸਾਉਂਦੇ ਆ। ਜੇਕਰ ਸਾਡੇ ਘਰ ਵਿੱਚ ਈਵਲ ਚੀਜ਼ਾਂ ਪਈਆਂ ਹੋਈਆਂ ਆ, ਖਰਾਬ ਚੀਜ਼ਾਂ ਪਈਆਂ ਜਿਹੜੀਆਂ ਪਰਮੇਸ਼ਵਰ ਦੇ ਵਿਰੁੱਧ ਕੰਮ ਕਰਦੀਆਂ, ਪਰਮੇਸ਼ਵਰ ਦੇ ਵਿਰੋਧ ਦੇ ਵਿੱਚ ਸਾਨੂੰ ਉਕਸਾਉਂਦੀਆਂ, ਅਸੀਂ ਡਰਨਾ ਨਹੀਂ ਹੈ ਸਾਡਾ ਕੀ ਨੁਕਸਾਨ ਕਰ ਦੇਣਗੀਆਂ, ਪਰ ਅਸੀਂ ਉਹਨਾਂ ਨੂੰ ਕੱਢ ਸਿੱਟਣਾ, ਉਹ ਆ ਸੱਪਾਂ ਨੂੰ ਚੱਕ ਲੈਣਾ। ਹਾਲੇਲੂਇਆ। ਕਹਿੰਦਾ ਉਹ ਸੱਪਾਂ ਨੂੰ ਚੱਕ ਲੈਣਗੇ। ਬਹੁਤ ਸਾਰੇ ਲੋਕ ਆ ਆਪਣੇ ਹੀ ਗਲ 'ਚ ਆਪ ਹੀ ਖਰੀਦ ਕੇ ਤਵੀਤ ਪਾਇਆ, ਪਤਾ ਨਹੀਂ ਉਹਦੇ ਵਿੱਚ ਇੱਕ ਦੋ ਕੀ ਲਿਖਿਆ, ਪਰ ਆਪਣੇ ਹੀ ਗਲ 'ਚੋਂ ਲਾਹੁਣ ਤੋਂ ਡਰਦੇ। ਹੁਣ ਕਹਿੰਦੇ ਪਾਦਰੀ ਆਵੇ ਫੇਰ ਲਾਵੇ। ਪਾਉਣ ਲੱਗਿਆ ਪਾਦਰੀ ਨੇ ਤੁਹਾਡੇ ਗਲ 'ਚ ਤਵੀਤ ਮੜਾ ਕੇ ਨਹੀਂ ਪਾਇਆ ਸੀ। ਹੁਣ ਤੁਸੀਂ ਸੱਪਾਂ ਨੂੰ ਚੁੱਕਣ ਵਾਲੇ ਬਣ ਜਾਓ। ਪ੍ਰਭੂ ਯਿਸੂ ਮਸੀਹ ਸਾਮਰਥੀ ਪਰਮੇਸ਼ਵਰ ਹੈ, ਉਸ ਦੀ ਸਾਮਰਥ ਦੇ ਅੱਗੇ ਤੁਹਾਡੇ ਤਵੀਤ ਨਿਕੰਮੇ ਹੋ ਚੁੱਕੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਵੀਰਵਾਰ ਬਹੁਤ ਸਾਰੇ ਲੋਕਾਂ ਨੇ ਆਪਣੇ ਜਿਸਮਾਂ ਤੋਂ ਧਾਗੇ ਲਾਹ ਸਿੱਟੇ, ਆਪਣੇ ਬਟੂਆਂ ਦੇ ਵਿੱਚੋਂ ਮੰਤਰ ਕੱਢ ਸਿੱਟੇ, ਹੋਰ ਚੀਜ਼ਾਂ ਜਿਹੜੀਆਂ ਕਰਾ ਕੇ ਪਾਈਆਂ ਸੀ ਉਹਨਾਂ ਨੇ ਲਾਹ ਸਿੱਟੀਆਂ। ਉਹਨਾਂ ਨੇ ਕੀ ਕੀਤਾ? ਸੱਪਾਂ ਨੂੰ ਚੁੱਕ ਲਿਆ। ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਦਾ ਕੁਛ ਨਹੀਂ ਵਿਚਲੂਗਾ, ਕੁਛ ਵਿਗਾੜ ਨਹੀਂ ਕਰ ਸਕਦੇ ਉਹ ਚੀਜ਼ਾਂ ਤੁਹਾਡੀਆਂ, ਕਿਉਂਕਿ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਆ, ਪਰਮੇਸ਼ਵਰ ਦੀ ਸਾਮਰਥ ਤੁਹਾਨੂੰ ਸੰਭਾਲੇਗੀ।